ਇਸ ਵਾਰੀ ਬਹੁਤ ਭਾਰੀ ਮੀਂਹ ਪਏ, ਹੜ੍ਹ ਆਏ ਪੰਜਾਬ ਦੇ ਵਿੱਚ, ਜਿਹਦੇ ਚ ਲੱਖਾਂ ਏਕੜ ਅ, ਕਿਸਾਨਾਂ ਦੀ ਜ਼ਮੀਨਾਂ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ। ਆਪਣੇ ਮਾਲਵਾ ਵਾਲੇ ਇਲਾਕੇ ਦੇ ਵਿੱਚ ਫਿਰ ਵੀ ਪ੍ਰਮਾਤਮਾ ਕੰਨੀ ਬਚਤ ਰਹੀ, ਮਾਝਾ ਦੁਆਬਾ ਬਹੁਤ ਭਾਰੀ ਇਫੈਕਟ ਹੋਇਆ, ਪਰ ਫਿਰ ਵੀ ਜਿਨ੍ਹਾਂ ਕਿਸਾਨ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਸਮੇਂ ਸਿਰ ਮੁਆਵਜ਼ਾ ਦੇਣ ਦੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ ਤੇ ਉਹ ਨਿਭਾਈ ਹੈ। ਅੱਜ ਮੈਂ ਆਪਣੇ ਹਲਕੇ ਸੁਨਾਮ ਦੇ ਬਿਆਸੀ ਕਿਸਾਨ ਪਰਿਵਾਰ ਜਿਨ੍ਹਾਂ ਦਾ ਨੁਕਸਾਨ ਹੋਇਆ ਭਾਰੀ ਮੀਂਹਾਂ ਦੀ ਵਜ੍ਹਾ ਕਰਕੇ, ਉਹਨਾਂ ਨੂੰ ਵੀਹ ਲੱਖ ਬਹੱਤਰ ਹਜ਼ਾਰ ਰੁਪਏ ਦੇ ਸੈਂਕਸ਼ਨ ਲੈਟਰ ਜਿਹੜੇ ਉਹ ਦਿੱਤੇ ਨੇ ਅਹ ਔਰ ਕੱਲ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਸਫਰ ਹੋ ਜਾਣਗੇ। ਸਾਡੀ ਕੋਸ਼ਿਸ਼ ਰਹੀ ਹੈ ਕਿ ਪਹਿਲਾਂ ਪਿਛਲੀਆਂ ਸਰਕਾਰਾਂ ਵਾਂਗੂ ਲੋਕਾਂ ਨੂੰ ਮੁਆਵਜ਼ੇ ਵਾਸਤੇ ਇੱਕ ਤਾਂ ਵੈਸੀ ਮਾਰ ਪਈ ਹੁੰਦੀ ਸੀਗੀ, ਫਿਰ ਉਸ ਤੋਂ ਉੱਪਰ ਦੀ ਖੱਜਲ ਖੁਆਰੀ, ਸਰਕਾਰੀ ਦਫ਼ਤਰਾਂ ਦੇ ਚੱਕਰ ਲਾ ਲਾ ਕੇ ਉਹ ਵਿਚਾਰੇ ਅੱਕ ਔਰ ਥੱਕ ਜਾਂਦੇ ਸੀਗੇ। ਸਾਡੀ ਕੋਸ਼ਿਸ਼ ਰਹੀ ਹੈ ਕਿ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਦਾ ਵੀ ਨੁਕਸਾਨ ਹੈ, ਚਾਹੇ ਕਿਸੇ ਦਾ ਘਰ ਦਾ ਹੋਇਆ, ਚਾਹੇ ਪਸ਼ੂ ਧਨ ਦਾ ਹੋਇਆ, ਚਾਹੇ ਫਸਲਾਂ ਦਾ ਹੋਇਆ, ਉਹਨਾਂ ਨੂੰ ਘਰ ਬੈਠੇ ਸਮੇਂ ਸਿਰ ਜਲਦ ਤੋਂ ਜਲਦ ਮੁਆਵਜ਼ਾ ਦਿੱਤਾ ਜਾਵੇ ਤੇ ਅਸੀਂ ਇਸ ਬਚ- ਇਸੇ ਵਚਨਬੱਧਤਾ ਦੇ ਉੱਪਰ ਕੰਮ ਕਰ ਰਹੇ ਹਾਂ।
ਸਰ, ਅਹ ਵਿਧਾਨ ਸਭਾ ਸੁਨਾਮ ਹਲਕੇ ਦੇ ਕਿੰਨੇ ਕੁ ਪਿੰਡਾਂ ਨੂੰ ਮੁਆਵਜ਼ੇ ਦੇ ਸੈਂਕਸ਼ਨ ਲੈਟਰ ਦਿੱਤੇ ਗਏ ਤੁਹਾਡੇ?
ਅੱਜ ਜਿਵੇਂ ਮੈਂ ਦੱਸਿਆ ਕਿ ਗਿਆਰਾਂ ਪਿੰਡ ਸੀ, ਬਿਆਸੀ ਲਾਭਪਾਤਰੀ ਸੀ ਔਰ ਅ, ਤਕਰੀਬਨ ਅ, ਵੀਹ ਲੱਖ ਬਹੱਤਰ ਹਜ਼ਾਰ ਰੁਪਏ ਦੀ ਅਮਾਉਂਟ ਸੀ। ਇਸ ਤੋਂ ਪਹਿਲਾਂ ਵੀ ਦੋ ਅ, ਵਾਰ ਫੰਕਸ਼ਨ ਕਰਕੇ ਇਹ ਪੈਸੇ ਵੰਡੇ ਜਾ ਚੁੱਕੇ ਨੇ। ਤਕਰੀਬਨ ਤਕਰੀਬਨ ਹੁਣ ਤੱਕ ਅ, ਸੱਠ ਕੁ ਲੱਖ ਦੇ ਕਰੀਬ ਜੋ ਹੈ ਉਹ ਸਾਰੇ ਅ, ਪਰਿਵਾਰਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਵੰਡਿਆ ਜਾ ਚੁੱਕਿਆ ਹੈ।
ਲਖਵਿੰਦਰ ਸਿੰਘ, ਸਰਪੰਚ ਪਿੰਡ ਸੌਖੇ।
ਕੀ ਕਹਿਣਾ ਚਾਹੋਗੇ ਜੋ ਮੰਤਰੀ ਸਾਹਿਬ ਵੱਲੋਂ ਅੱਜ ਇੱਕ ਚੈੱਕ ਵੰਡੇ ਜਾਂਦੇ ਨੇ?
ਇਹ ਅਹ, ਜੋ ਅੱਜ ਤੋਂ ਕੁਝ ਮਹੀਨੇ ਪਹਿਲਾਂ ਬਰਸਾਤਾਂ ਕਾਰਨ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ, ਮੇਰੇ ਹਿਸਾਬ ਨਾਲ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਇੰਨੀ ਜਲਦੀ ਚੈੱਕ ਵੰਡੇ, ਕਿਉਂਕਿ ਇਹ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹ ਸਰਵੇ ਤਾਂ ਜ਼ਰੂਰ ਕੀਤਾ ਉਹਨਾਂ ਨੇ, ਗਰਦੌਰੀਆਂ ਜ਼ਰੂਰ ਕੀਤੀਆਂ ਨੇ, ਪਰ ਚੈੱਕ ਕਿਸੇ ਨੂੰ ਨਹੀਂ ਦਿੱਤੇ ਗਏ। ਜੇ ਦਿੱਤੇ ਵੀ ਗਏ ਨੇ ਤਾਂ ਬਹੁਤ ਸੌਵਾਂ ਦੀ ਮਾਤਰਾ 'ਚ ਦਿੱਤੇ ਗਏ ਨੇ। ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਵੀਹ ਹਜ਼ਾਰ ਰੁਪਏ ਪ੍ਰਤੀ ਕਿੱਲੇ ਦਾ ਅਹ, ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਗਿਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਕਿਉਂਕਿ ਇੰਨੀ ਅ, ਕਿਸਾਨਾਂ ਦੀ ਹੈਲਪ ਹੋਣ ਨਾਲ ਕਿਸਾਨ ਕਣਕ ਬੀਜਣ ਵਾਸਤੇ ਦੁਬਾਰਾ ਬੀਜ, ਤੇਲ ਉਹ ਲੈਣ ਲਈ ਇਹਨਾਂ ਬਹੁਤ ਮਦਦਗਾਰ ਹੋਵੇ।
ਇਸ ਵਾਰੀ ਬਹੁਤ ਭਾਰੀ ਮੀਂਹ ਪਏ, ਹੜ੍ਹ ਆਏ ਪੰਜਾਬ ਦੇ ਵਿੱਚ, ਜਿਹਦੇ ਚ ਲੱਖਾਂ ਏਕੜ ਅ, ਕਿਸਾਨਾਂ ਦੀ ਜ਼ਮੀਨਾਂ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ। ਆਪਣੇ ਮਾਲਵਾ ਵਾਲੇ ਇਲਾਕੇ ਦੇ ਵਿੱਚ ਫਿਰ ਵੀ ਪ੍ਰਮਾਤਮਾ ਕੰਨੀ ਬਚਤ ਰਹੀ, ਮਾਝਾ ਦੁਆਬਾ ਬਹੁਤ ਭਾਰੀ ਇਫੈਕਟ ਹੋਇਆ, ਪਰ ਫਿਰ ਵੀ ਜਿਨ੍ਹਾਂ ਕਿਸਾਨ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਸਮੇਂ ਸਿਰ ਮੁਆਵਜ਼ਾ ਦੇਣ ਦੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ ਤੇ ਉਹ ਨਿਭਾਈ ਹੈ। ਅੱਜ ਮੈਂ ਆਪਣੇ ਹਲਕੇ ਸੁਨਾਮ ਦੇ ਬਿਆਸੀ ਕਿਸਾਨ ਪਰਿਵਾਰ ਜਿਨ੍ਹਾਂ ਦਾ ਨੁਕਸਾਨ ਹੋਇਆ ਭਾਰੀ ਮੀਂਹਾਂ ਦੀ ਵਜ੍ਹਾ ਕਰਕੇ, ਉਹਨਾਂ ਨੂੰ ਵੀਹ ਲੱਖ ਬਹੱਤਰ ਹਜ਼ਾਰ ਰੁਪਏ ਦੇ ਸੈਂਕਸ਼ਨ ਲੈਟਰ ਜਿਹੜੇ ਉਹ ਦਿੱਤੇ ਨੇ ਅਹ ਔਰ ਕੱਲ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਸਫਰ ਹੋ ਜਾਣਗੇ। ਸਾਡੀ ਕੋਸ਼ਿਸ਼ ਰਹੀ ਹੈ ਕਿ ਪਹਿਲਾਂ ਪਿਛਲੀਆਂ ਸਰਕਾਰਾਂ ਵਾਂਗੂ ਲੋਕਾਂ ਨੂੰ ਮੁਆਵਜ਼ੇ ਵਾਸਤੇ ਇੱਕ ਤਾਂ ਵੈਸੀ ਮਾਰ ਪਈ ਹੁੰਦੀ ਸੀਗੀ, ਫਿਰ ਉਸ ਤੋਂ ਉੱਪਰ ਦੀ ਖੱਜਲ ਖੁਆਰੀ, ਸਰਕਾਰੀ ਦਫ਼ਤਰਾਂ ਦੇ ਚੱਕਰ ਲਾ ਲਾ ਕੇ ਉਹ ਵਿਚਾਰੇ ਅੱਕ ਔਰ ਥੱਕ ਜਾਂਦੇ ਸੀਗੇ। ਸਾਡੀ ਕੋਸ਼ਿਸ਼ ਰਹੀ ਹੈ ਕਿ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਦਾ ਵੀ ਨੁਕਸਾਨ ਹੈ, ਚਾਹੇ ਕਿਸੇ ਦਾ ਘਰ ਦਾ ਹੋਇਆ, ਚਾਹੇ ਪਸ਼ੂ ਧਨ ਦਾ ਹੋਇਆ, ਚਾਹੇ ਫਸਲਾਂ ਦਾ ਹੋਇਆ, ਉਹਨਾਂ ਨੂੰ ਘਰ ਬੈਠੇ ਸਮੇਂ ਸਿਰ ਜਲਦ ਤੋਂ ਜਲਦ ਮੁਆਵਜ਼ਾ ਦਿੱਤਾ ਜਾਵੇ ਤੇ ਅਸੀਂ ਇਸ ਬਚ- ਇਸੇ ਵਚਨਬੱਧਤਾ ਦੇ ਉੱਪਰ ਕੰਮ ਕਰ ਰਹੇ ਹਾਂ।
ਸਰ, ਅਹ ਵਿਧਾਨ ਸਭਾ ਸੁਨਾਮ ਹਲਕੇ ਦੇ ਕਿੰਨੇ ਕੁ ਪਿੰਡਾਂ ਨੂੰ ਮੁਆਵਜ਼ੇ ਦੇ ਸੈਂਕਸ਼ਨ ਲੈਟਰ ਦਿੱਤੇ ਗਏ ਤੁਹਾਡੇ?
ਅੱਜ ਜਿਵੇਂ ਮੈਂ ਦੱਸਿਆ ਕਿ ਗਿਆਰਾਂ ਪਿੰਡ ਸੀ, ਬਿਆਸੀ ਲਾਭਪਾਤਰੀ ਸੀ ਔਰ ਅ, ਤਕਰੀਬਨ ਅ, ਵੀਹ ਲੱਖ ਬਹੱਤਰ ਹਜ਼ਾਰ ਰੁਪਏ ਦੀ ਅਮਾਉਂਟ ਸੀ। ਇਸ ਤੋਂ ਪਹਿਲਾਂ ਵੀ ਦੋ ਅ, ਵਾਰ ਫੰਕਸ਼ਨ ਕਰਕੇ ਇਹ ਪੈਸੇ ਵੰਡੇ ਜਾ ਚੁੱਕੇ ਨੇ। ਤਕਰੀਬਨ ਤਕਰੀਬਨ ਹੁਣ ਤੱਕ ਅ, ਸੱਠ ਕੁ ਲੱਖ ਦੇ ਕਰੀਬ ਜੋ ਹੈ ਉਹ ਸਾਰੇ ਅ, ਪਰਿਵਾਰਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਵੰਡਿਆ ਜਾ ਚੁੱਕਿਆ ਹੈ।
ਲਖਵਿੰਦਰ ਸਿੰਘ, ਸਰਪੰਚ ਪਿੰਡ ਸਾਹੋਕੇ।
ਕੀ ਕਹਿਣਾ ਚਾਹੋਗੇ ਜੋ ਮੰਤਰੀ ਸਾਹਿਬ ਵੱਲੋਂ ਅੱਜ ਇੱਕ ਚੈੱਕ ਵੰਡੇ ਜਾਂਦੇ ਨੇ?
ਇਹ ਅਹ, ਜੋ ਅੱਜ ਤੋਂ ਕੁਝ ਮਹੀਨੇ ਪਹਿਲਾਂ ਬਰਸਾਤਾਂ ਕਾਰਨ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ, ਮੇਰੇ ਹਿਸਾਬ ਨਾਲ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਇੰਨੀ ਜਲਦੀ ਚੈੱਕ ਵੰਡੇ, ਕਿਉਂਕਿ ਇਹ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹ ਸਰਵੇ ਤਾਂ ਜ਼ਰੂਰ ਕੀਤਾ ਉਹਨਾਂ ਨੇ, ਗਰਦੌਰੀਆਂ ਜ਼ਰੂਰ ਕੀਤੀਆਂ ਨੇ, ਪਰ ਚੈੱਕ ਕਿਸੇ ਨੂੰ ਨਹੀਂ ਦਿੱਤੇ ਗਏ। ਜੇ ਦਿੱਤੇ ਵੀ ਗਏ ਨੇ ਤਾਂ ਬਹੁਤ ਸੌਵਾਂ ਦੀ ਮਾਤਰਾ 'ਚ ਦਿੱਤੇ ਗਏ ਨੇ। ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਵੀਹ ਹਜ਼ਾਰ ਰੁਪਏ ਪ੍ਰਤੀ ਕਿੱਲੇ ਦਾ ਅਹ, ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਗਿਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਕਿਉਂਕਿ ਇੰਨੀ ਅ, ਕਿਸਾਨਾਂ ਦੀ ਹੈਲਪ ਹੋਣ ਨਾਲ ਕਿਸਾਨ ਕਣਕ ਬੀਜਣ ਵਾਸਤੇ ਦੁਬਾਰਾ ਬੀਜ, ਤੇਲ ਉਹ ਲੈਣ ਲਈ ਇਹਨਾਂ ਬਹੁਤ ਮਦਦਗਾਰ ਹੋਵੇ।
ਇਸ ਵਾਰੀ ਬਹੁਤ ਭਾਰੀ ਮੀਂਹ ਪਏ, ਹੜ੍ਹ ਆਏ ਪੰਜਾਬ ਦੇ ਵਿੱਚ, ਜਿਹਦੇ ਚ ਲੱਖਾਂ ਏਕੜ ਅ, ਕਿਸਾਨਾਂ ਦੀ ਜ਼ਮੀਨਾਂ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ। ਆਪਣੇ ਮਾਲਵਾ ਵਾਲੇ ਇਲਾਕੇ ਦੇ ਵਿੱਚ ਫਿਰ ਵੀ ਪ੍ਰਮਾਤਮਾ ਕੰਨੀ ਬਚਤ ਰਹੀ, ਮਾਝਾ ਦੁਆਬਾ ਬਹੁਤ ਭਾਰੀ ਇਫੈਕਟ ਹੋਇਆ, ਪਰ ਫਿਰ ਵੀ ਜਿਨ੍ਹਾਂ ਕਿਸਾਨ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਸਮੇਂ ਸਿਰ ਮੁਆਵਜ਼ਾ ਦੇਣ ਦੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ ਤੇ ਉਹ ਨਿਭਾਈ ਹੈ। ਅੱਜ ਮੈਂ ਆਪਣੇ ਹਲਕੇ ਸੁਨਾਮ ਦੇ ਬਿਆਸੀ ਕਿਸਾਨ ਪਰਿਵਾਰ ਜਿਨ੍ਹਾਂ ਦਾ ਨੁਕਸਾਨ ਹੋਇਆ ਭਾਰੀ ਮੀਂਹਾਂ ਦੀ ਵਜ੍ਹਾ ਕਰਕੇ, ਉਹਨਾਂ ਨੂੰ ਵੀਹ ਲੱਖ ਬਹੱਤਰ ਹਜ਼ਾਰ ਰੁਪਏ ਦੇ ਸੈਂਕਸ਼ਨ ਲੈਟਰ ਜਿਹੜੇ ਉਹ ਦਿੱਤੇ ਨੇ ਅਹ ਔਰ ਕੱਲ੍ਹ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਸਫਰ ਹੋ ਜਾਣਗੇ। ਸਾਡੀ ਕੋਸ਼ਿਸ਼ ਰਹੀ ਹੈ ਕਿ ਪਹਿਲਾਂ ਪਿਛਲੀਆਂ ਸਰਕਾਰਾਂ ਵਾਂਗੂ ਲੋਕਾਂ ਨੂੰ ਮੁਆਵਜ਼ੇ ਵਾਸਤੇ ਇੱਕ ਤਾਂ ਵੈਸੀ ਮਾਰ ਪਈ ਹੁੰਦੀ ਸੀਗੀ, ਫਿਰ ਉਸ ਤੋਂ ਉੱਪਰ ਦੀ ਖੱਜਲ ਖੁਆਰੀ, ਸਰਕਾਰੀ ਦਫ਼ਤਰਾਂ ਦੇ ਚੱਕਰ ਲਾ ਲਾ ਕੇ ਉਹ ਵਿਚਾਰੇ ਅੱਕ ਔਰ ਥੱਕ ਜਾਂਦੇ ਸੀਗੇ। ਸਾਡੀ ਕੋਸ਼ਿਸ਼ ਰਹੀ ਹੈ ਕਿ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਦਾ ਵੀ ਨੁਕਸਾਨ ਹੈ, ਚਾਹੇ ਕਿਸੇ ਦਾ ਘਰ ਦਾ ਹੋਇਆ, ਚਾਹੇ ਪਸ਼ੂ ਧਨ ਦਾ ਹੋਇਆ, ਚਾਹੇ ਫਸਲਾਂ ਦਾ ਹੋਇਆ, ਉਹਨਾਂ ਨੂੰ ਘਰ ਬੈਠੇ ਸਮੇਂ ਸਿਰ ਜਲਦ ਤੋਂ ਜਲਦ ਮੁਆਵਜ਼ਾ ਦਿੱਤਾ ਜਾਵੇ ਤੇ ਅਸੀਂ ਇਸ ਬਚ- ਇਸੇ ਵਚਨਬੱਧਤਾ ਦੇ ਉੱਪਰ ਕੰਮ ਕਰ ਰਹੇ ਹਾਂ।
ਸਰ, ਅਹ ਵਿਧਾਨ ਸਭਾ ਸੁਨਾਮ ਹਲਕੇ ਦੇ ਕਿੰਨੇ ਕੁ ਪਿੰਡਾਂ ਨੂੰ ਮੁਆਵਜ਼ੇ ਦੇ ਸੈਂਕਸ਼ਨ ਲੈਟਰ ਦਿੱਤੇ ਗਏ ਤੁਹਾਡੇ?
ਅੱਜ ਜਿਵੇਂ ਮੈਂ ਦੱਸਿਆ ਕਿ ਗਿਆਰਾਂ ਪਿੰਡ ਸੀ, ਬਿਆਸੀ ਲਾਭਪਾਤਰੀ ਸੀ ਔਰ ਅ, ਤਕਰੀਬਨ ਅ, ਵੀਹ ਲੱਖ ਬਹੱਤਰ ਹਜ਼ਾਰ ਰੁਪਏ ਦੀ ਅਮਾਉਂਟ ਸੀ। ਇਸ ਤੋਂ ਪਹਿਲਾਂ ਵੀ ਦੋ ਅ, ਵਾਰ ਫੰਕਸ਼ਨ ਕਰਕੇ ਇਹ ਪੈਸੇ ਵੰਡੇ ਜਾ ਚੁੱਕੇ ਨੇ। ਤਕਰੀਬਨ ਤਕਰੀਬਨ ਹੁਣ ਤੱਕ ਅ, ਸੱਠ ਕੁ ਲੱਖ ਦੇ ਕਰੀਬ ਜੋ ਹੈ ਉਹ ਸਾਰੇ ਅ, ਪਰਿਵਾਰਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਵੰਡਿਆ ਜਾ ਚੁੱਕਿਆ ਹੈ।
ਲਖਵਿੰਦਰ ਸਿੰਘ, ਸਰਪੰਚ ਪਿੰਡ ਸਾਹੋਕੇ।
ਕੀ ਕਹਿਣਾ ਚਾਹੋਗੇ ਜੋ ਮੰਤਰੀ ਸਾਹਿਬ ਵੱਲੋਂ ਅੱਜ ਇੱਕ ਚੈੱਕ ਵੰਡੇ ਜਾਂਦੇ ਨੇ?
ਇਹ ਅਹ, ਜੋ ਅੱਜ ਤੋਂ ਕੁਝ ਮਹੀਨੇ ਪਹਿਲਾਂ ਬਰਸਾਤਾਂ ਕਾਰਨ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ, ਮੇਰੇ ਹਿਸਾਬ ਨਾਲ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਇੰਨੀ ਜਲਦੀ ਚੈੱਕ ਵੰਡੇ, ਕਿਉਂਕਿ ਇਹ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹ ਸਰਵੇ ਤਾਂ ਜ਼ਰੂਰ ਕੀਤਾ ਉਹਨਾਂ ਨੇ, ਗਰਦੌਰੀਆਂ ਜ਼ਰੂਰ ਕੀਤੀਆਂ ਨੇ, ਪਰ ਚੈੱਕ ਕਿਸੇ ਨੂੰ ਨਹੀਂ ਦਿੱਤੇ ਗਏ। ਜੇ ਦਿੱਤੇ ਵੀ ਗਏ ਨੇ ਤਾਂ ਬਹੁਤ ਸੌਵਾਂ ਦੀ ਮਾਤਰਾ 'ਚ ਦਿੱਤੇ ਗਏ ਨੇ। ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਵੀਹ ਹਜ਼ਾਰ ਰੁਪਏ ਪ੍ਰਤੀ ਕਿੱਲੇ ਦਾ ਅਹ, ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਗਿਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਕਿਉਂਕਿ ਇੰਨੀ ਅ, ਕਿਸਾਨਾਂ ਦੀ ਹੈਲਪ ਹੋਣ ਨਾਲ ਕਿਸਾਨ ਕਣਕ ਬੀਜਣ ਵਾਸਤੇ ਦੁਬਾਰਾ ਬੀਜ, ਤੇਲ ਉਹ ਲੈਣ ਲਈ ਇਹਨਾਂ ਬਹੁਤ ਮਦਦਗਾਰ ਹੋਵੇ।